ਸੋਹਣਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਫੇਰ ਤੁਹਾਨੂੰ ਆਪਣੀ ਪੁਰਾਣੇ ਵਿਊ ਤੇ ਪੁਰਾਣੀ ਲੋਕੇਸ਼ਨ ਤੇ ਆਪਣੇ ਇਤਿਹਾਸ ਨਾਲ ਆਪਣਾ ਰੂਬਰੂ ਤੁਹਾਨੂੰ ਕਰਾਉਣ ਲੱਗੇ ਤੇ ਇਸ ਦੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ। ਤੇ ਚਲੋ ਫਿਰ ਚੱਲ ਪਿੰਡ ਪਹੁੰਚ ਗਏ ਆ ਮਿੱਤਰੋ, ਤੂਰ ਬੰਜਾਰਾ। ਤੇ ਇੱਥੇ ਇੱਕ ਬਹੁਤ ਹੀ ਵਧੀਆ ਵੇਖਣ ਲਾਇਕ ਚੀਜ਼ ਹੈਗਾ। ਹੈਗਾ ਤਾਂ ਬੱਸ ਸਟੈਂਡ ਹੀ, ਪਰ ਬਣਾਇਆ ਬੜਾ ਹੀ ਵਧੀਆ ਸ਼ਾਨਦਾਰ। ਤੇ ਯਾਰ ਉਹ ਖਾਸ ਕਰਕੇ ਨਾ ਪੁਰਾਣੀ ਇੱਟ ਦਾ ਬਣਾਇਆ, ਜਿਹੜਾ ਨਾਨਕਸ਼ਾਹੀ ਇੱਟ ਸੀ ਨਾ, ਜਿਹੜੇ ਕਿਲਿਆਂ ਦੇ ਵਿੱਚ ਲੱਗਦੀ ਸੀਗੀ, ਉਸ ਇੱਟ ਦਾ ਬਣਾਇਆ। ਤੇ ਚਲਾਇਓ ਫਿਰ ਆਪਾਂ ਤੁਹਾਨੂੰ ਵਿਖਾਈਏ।
ਹਾਂਜੀ ਸੋਹਣਿਓ, ਕਰੋ ਦਰਸ਼ਨ। ਪਹਿਲਾਂ ਤਾਂ ਜਿਹੜੀ ਫੁੱਲ ਬੂਟੀਆਂ, ਪਾਵੇ ਸ਼ਾਵੇ ਜਿਹੜੇ ਬਾਹਰ ਡੈਕੋਰੇਸ਼ਨ ਵਾਸਤੇ ਲਾਏ, ਵੇਖੋ ਕਿੰਨੇ ਕੈਮ ਲੱਗਦੇ ਪਏ। ਤੇ ਆਜੋ ਫਿਰ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲੀਏ ਬੱਸ ਅੱਡੇ ਦੇ। ਇਹ ਦਰਅਸਲ ਜਦੋਂ ਆਪਾਂ ਸੰਗਰੂਰ ਤੋਂ ਪਾਤੜਾਂ ਨੂੰ ਜਾਂਦੇ ਤੇ ਰਾਹ ਦੇ ਵਿੱਚ ਪਿੰਡ ਆਉਂਦਾ ਤੂਰ ਬੰਜਾਰਾ, ਇਹ ਉੱਥੇ ਬਣਿਆ, ਤੂਰ ਬੰਜਾਰੇ ਪਿੰਡ ਦੇ ਵਿੱਚ ਬਣਿਆ। ਉਸ ਪਿੰਡ ਦਾ ਹੈਗਾ ਬੱਸ ਅੱਡਾ। ਆਹ ਵੇਖੋ, ਜਿਹਦੇ ਤੇ ਲਿਖਿਆ ਪੰਜਾਬੀ ਦੇ ਵਿੱਚ ਬੱਸ ਅੱਡਾ। ਤੇ ਇਹ ਜਿਹੜਾ ਬੱਸ ਅੱਡਾ ਹੈ, ਇਹ ਬਣਾਇਆ ਗਿਆ ਮਿੱਤਰੋ ਨਾਨਕਸ਼ਾਹੀ ਇੱਟਾਂ ਦੇ ਨਾਲ, ਜਿਹਨੂੰ ਆਪਾਂ ਛੋਟੀ ਇੱਟ ਵੀ ਬੋਲ ਦਿੰਦੇ ਆ ਤੇ ਨਾਨਕਸ਼ਾਹੀ ਇੱਟ ਵੀ ਬੋਲ ਦਿੰਦੇ ਆ। ਤੇ ਆਹ ਤੁਸੀਂ ਦੇਖੋ ਵੀ ਉਸ ਟਾਈਮ ਤੇ ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਲੇ ਊਲੇ ਤਿਆਰ ਕਰਦੇ ਹੁੰਦੇ ਸੀਗੇ, ਉੱਦਾਂ ਹੀ ਇਹ ਆਲੇ ਬਣਾਏ ਨੇ। ਹਾਲਾਂਕਿ ਇਹ ਪ੍ਰੋਪਰ ਆਲੇ ਨਹੀਂ ਗੇ, ਇਹ ਥੋੜ੍ਹੇ ਮਾਡਰਨ ਜ਼ਮਾਨੇ ਦੇ ਆਲੇ ਬਣਾਏ, ਪਰ ਲੁੱਕ ਉਹ ਜਿਹੜੀ ਪੁਰਾਣੀ ਇੱਥੇ ਦਿਖਾਈ ਗਈ। ਤੇ ਸਮੂਹ ਪੰਚਾਇਤ ਸਰਪੰਚ ਹਰਪ੍ਰੀਤ ਸਿੰਘ ਦੇ ਦੁਆਰਾ ਬਣਾਇਆ ਗਿਆ।
ਤੇ ਆਜੋ ਫਿਰ ਹੁਣ ਆਪਾਂ ਤੁਹਾਨੂੰ ਇਹਦੇ ਅੰਦਰ ਦੇ ਦਰਸ਼ਨ ਕਰਾਈਏ, ਅੰਦਰੋਂ ਇਹ ਕਿਵੇਂ ਦਾ ਦਿਖਦਾ। ਤੇ ਆਹ ਦੇਖੋ ਵੀ ਅੰਦਰੋਂ ਕੁਝ ਐਵੇਂ ਦਾ ਦਿਸਦਾ ਜੀ, ਜਿਹਦੇ 'ਚ ਲਾਲ ਕਲਰ ਹੋਇਆ, ਕੋਈ ਮਿੱਟੀ ਰੰਗਾ ਜਿਹਾ। ਤੇ ਅੰਦਰ ਖਿੜਕੀਆਂ ਖੁੜਕੀਆਂ ਬਣਾਈਆਂ, ਬਹਿਣ ਵਾਸਤੇ ਪੂਰਾ ਪ੍ਰੋਪਰ ਬਣਾਇਆ ਗਿਆ। ਤੇ ਆਹ ਤੁਸੀਂ ਦੇਖੋ ਵੀ ਜਿਹੜੀ ਅੱਜ ਦੇ ਜ਼ਮਾਨੇ ਵਾਲੀ ਇੱਟ ਏ, ਉਹ ਵੀ ਵਰਤੀ ਗਈ ਤੇ ਉੱਤੇ ਸੋਹਣਿਓ ਲੈਂਟਰ ਪਾਇਆ। ਤੇ ਕਿਉਂਕਿ ਯਾਰ ਬਾਹਰਲੇ ਪਾਸੋਂ ਹੀ ਇਹਨੂੰ ਪੁਰਾਣੀ ਲੁੱਕ ਦਿੱਤੀ ਤੇ ਉਹ ਹੀ ਬੜੀ ਜ਼ਬਰਦਸਤ ਲੱਗਦੀ। ਤੇ ਇੱਧਰ ਜਿਹੜੀਆਂ ਇੱਟਾਂ ਨੇ, ਇਹ ਅੱਜ ਦੇ ਜ਼ਮਾਨੇ ਦੀਆਂ ਇੱਟਾਂ ਨੇ ਲਾਈਆਂ ਨੇ। ਤੇ ਆਹ ਬਹਿਣ ਵਾਸਤੇ ਇੱਕ ਬੈਂਚ ਲਾਇਆ ਜਿਹੜਾ ਬੜਾ ਸੋਹਣਾ, ਇਵੇਂ ਦੇ ਬੈਂਚ ਕੈਫੇ ਕੂਫਿਆਂ 'ਚ ਮਿਲਦੇ ਆ ਆਪਾਂ ਨੂੰ ਬਹਿਣ ਵਾਸਤੇ। ਤੇ ਚਲੋ ਫਿਰ ਹੁਣ ਬਾਹਰ ਚੱਲਣੇ ਤੇ ਬਾਹਰੋਂ ਆਪਾਂ ਤੁਹਾਨੂੰ ਦਿਖਾਉਣੇ ਵੀ ਯਾਰ ਪ੍ਰੋਪਰ ਇਹ ਜਿਹੜਾ ਬੱਸ ਅੱਡਾ ਬਣਾਇਆ ਗਿਆ, ਪ੍ਰੋਪਰ ਹੀ ਬਣਾਇਆ ਗਿਆ। ਲਾਈਟ ਦੀ ਸੁਵਿਧਾ ਹੈਗੀ ਹੈ, ਪਾਣੀ ਦੀ ਸੁਵਿਧਾ ਹੈਗੀ ਹੈ ਤੇ ਸਾਰੀ ਸੁਵਿਧਾ ਇੱਥੇ ਹੈਗੀਆਂ। ਤੇ ਆਹ ਤੁਸੀਂ ਦੇਖੋ ਵੀ ਆਹ ਦੇਖੋ ਜਾਲੀ ਆ, ਜਿਹੜੀ ਜਾਲੀ ਬਹੁਤ ਸੋਹਣੀ ਲੱਗਦੀ ਯਾਰ। ਤੇ ਆਹ ਦੂਸਰੇ ਪਾਸੇ ਇੱਕ ਆਲਾ, ਛੋਟਾ ਜਿਹਾ ਆਲਾ ਬਣਾਇਆ ਵਾ। ਇਹ ਆਹ ਤੁਸੀਂ ਦੇਖੋ ਵੀ ਆਹ ਪੀਲੇ ਰੰਗ ਦਾ ਆਲਾ। ਆਹ ਵੀ ਤੁਸੀਂ ਦੇਖੋ ਵੀ ਆਹ ਟੂਟੀ ਵੀ ਲਾਈ ਹੈ ਸਪੈਸ਼ਲ ਪਾਣੀ ਪੀਣ ਵਾਸਤੇ, ਹੱਥ ਧੋਣ ਵਾਸਤੇ, ਮੂੰਹ ਹੱਥ ਧੋਣ ਵਾਸਤੇ। ਤੇ ਆਹ ਜਿਹੜਾ ਤੁਸੀਂ ਦੇਖੋ ਵੀ ਅੰਗਰੇਜ਼ੀ ਜੋੜੀ ਵੀ ਇੱਥੇ ਲਾਈ ਗਈ, ਕਿਉਂਕਿ ਜਿਹੜੇ ਅੰਗਰੇਜ਼ ਸੀਗੇ ਉਹ ਇੱਦਾਂ ਦੇ ਦਰਵਾਜ਼ੇ ਬੜੇ ਪਸੰਦ ਕਰਦੇ ਹੁੰਦੇ ਸੀਗੇ। ਉਹ ਵੀ ਮਾੜੀ ਜਿਹੀ ਇੱਥੇ ਝਲਕ ਵੇਖਣ ਨੂੰ ਮਿਲਦੀ। ਤੇ ਬਾਹਰਲੇ ਪਾਸੋਂ ਐਵੇਂ ਦਾ ਕੁਝ ਦਿਸਦਾ ਏ। ਤੇ ਇਹਦੇ ਨਾਲ ਹੀ ਜਿਹੜਾ ਤੂਰ ਬੰਜਾਰੇ ਦਾ ਮੇਨ ਗੇਟ ਉਹ ਵੀ ਬਣਾਇਆ, ਚਲੋ ਆਪਾਂ ਉਹ ਵੀ ਤੁਹਾਨੂੰ ਵਿਖਾਉਣੇ। ਤੇ ਆਹ ਦੇਖੋ ਤੁਸੀਂ ਵੀ, ਆਹ ਤੂਰ ਬੰਜਾਰੇ ਦਾ ਮੇਨ ਗੇਟ, ਇਹ ਵੀ ਨਾਨਕਸ਼ਾਹੀ ਇੱਟਾਂ ਨਾਲ ਹੀ ਬਣਿਆ। ਤੇ ਮੈਨੂੰ ਉਹਦਾ ਇੱਕ ਚੀਜ਼ ਹੈਰਾਨਗੀ ਆਉਂਦੀ ਵੀ ਇਹ ਨਾਨਕਸ਼ਾਹੀ ਇੱਟਾਂ ਇੰਨੀਆਂ ਕਿੱਥੋਂ ਲੈ ਆਏ, ਕਿਉਂਕਿ ਇਹ ਜਿਹੜੀ ਨਾਨਕਸ਼ਾਹੀ ਇੱਟ ਹੈ ਕੋਈ ਭੱਠਾ ਵੀ ਨਹੀਂ ਤਿਆਰ ਕਰਦਾ ਹੁਣ ਤਾਂ। ਤੇ ਇਹ ਪਤਾ ਨਹੀਂ ਮਾਂ ਦੇ ਪੁੱਤ ਕਿੱਥੋਂ ਲੈ ਆਏ ਨਾਨਕਸ਼ਾਹੀ ਇੱਟ ਇੰਨੀ। ਤੇ ਦਰਅਸਲ ਇਵੇਂ ਦੀ ਜਿਹੜੀ ਨਾਨਕਸ਼ਾਹੀ ਇੱਟ ਟਾਇਲ ਵੀ ਆਉਂਦੀ, ਕਈ ਸਟੇਸ਼ਨਾਂ 'ਤੇ ਟਾਇਲਾਂ ਵੀ ਲੱਗੀਆਂ ਹੁੰਦੀਆਂ ਪੁਰਾਣੀ ਲੁੱਕ ਦੇਣ ਵਾਸਤੇ, ਪਰ ਨਹੀਂ, ਇਹ ਜਿਹੜਾ ਤਿਆਰ ਕੀਤਾ ਪ੍ਰੋਪਰ ਜਿਹੜੀ ਓਰੀਜਨਲ ਨਾਨਕਸ਼ਾਹੀ ਇੱਟ ਉਹਦੇ ਦੁਆਰਾ ਹੀ ਤਿਆਰ ਕੀਤਾ ਗਿਆ।
ਤੇ ਜੇ ਤੁਸੀਂ ਕਿਤੇ ਸੰਗਰੂਰ ਤੋਂ ਪਾਤੜਾਂ ਨੂੰ ਜਾਣ ਡੇ ਜੇ ਤੇ ਰਾਹ ਦੇ ਵਿੱਚ ਤੂਰ ਬੰਜਾਰਾ ਪਿੰਡ ਉਹਦਾ, ਤੇ ਵੇਖ ਕੇ ਜਾਇਆ ਜੇ ਬੱਸ ਅੱਡਾ, ਬੜਾ ਕਾਇਮ ਬਣਿਆ ਯਾਰ, ਬਹੁਤ ਸੋਹਣਾ ਲੱਗਦਾ। ਤੇ ਜੇ ਸੋਹਣਿਓ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ। ਤੇ ਇਵੇਂ ਦੇ ਆਪਾਂ ਤੁਹਾਨੂੰ ਵਧੀਆ ਵਧੀਆ ਪਲੇਸ, ਵਧੀਆ ਵਧੀਆ ਜਾਣਕਾਰੀ ਦਿੰਦੇ ਰਹਾਂਗੇ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye.